ਸਰਕਾਰ ਵੱਲੋਂ ਜੀ ਮਿਸ਼ਨ ਸੰਪਰਕ ਲਾਂਚ ਕੀਤਾ ਗਿਆ ਨਾਹੀਂ ਇਹਦੇ ਥਰੂ ਅਸੀਂ ਵੀ ਲੋਕਾਂ ਦੇ ਨਾਲ ਉਹਨਾਂ ਦੀ رائے ਲੈਣ ਲਈ ਤੇ ਆਪ ਦੇ ਕੋਈ ਸੁਝਾਅ ਦੀ ਉਹਨਾਂ ਨਾਲ ਅਸੀਂ ਹਰੇਕ ਬਾੜ ਦੇ ਵਿੱਚ ਜਿੱਥੇ ਜਾਂ ਟਰੱਕ ਯੂਨੀਅਨ ਲਾ ਲੋ ਜਾਂ ਆਪਣਾ ਮੰਡੀਆ ਕਿਸੇ ਕਿਸੇ ਮੀਟਿੰਗਾਂ ਕਰਦੇ ਆਂ ਬਖਰੇ ਬਖਰੇ ਤੌਰ ਤੇ ਇਹ ਮੇਨਲੀ ਸਾਡਾ ਸੰਪਰਕ ਮਿਸ਼ਨ ਇਸ ਲਈ ਹੈ ਵੀ ਮੋਸਟਲੀ ਕਈ ਵਾਰ ਨਾ ਇਨਫੋਰਮੇਸ਼ਨ ਦੇਣ ਤੋਂ ਜਿਹੜੇ ਆ ਪਬਲਿਕਾ ਬੜਾ ਇਤਰਾਜ਼ ਕਰਦੀ ਜੀ ਥਾਣੇ ਜਾਵਾਂਗੇ ਸਾਨੂੰ ਸੌ ਕੁਐਸਚਨਿੰਗ ਹੋਊਗੀ ਸਾਡੇ ਤੇ ਨਾ ਬਲੀਮ ਲਾਇਆ ਜਾਵੇ ਇਹ ਉਹ ਗੱਲਾਂ ਇਹਨਾਂ ਦੇ ਮਤਲਬ ਉਹ ਜਿਹੜਾ ਡਰਾ ਉਹ ਬਹਿ ਮਕਸੂਰ ਕਰਨ ਦੀ ਅਸੀਂ ਇਹਨਾਂ ਇਹਨਾਂ ਦੇ ਕੋਲ ਆ ਕੇ ਇਹਨਾਂ ਦੇ ਵਿੱਚ ਬਹਿ ਕੇ ਇਹਨਾਂ ਨੂੰ ਇਹ ਅਸੀਂ ਟੈਸਟ ਕਰ ਰਹੇ ਹਾਂ ਕਿ ਸਾਾਨੂੰ ਤੁਸੀਂ ਵੱਧ ਤੋਂ ਵੱਧ ਨਹੀਂ ਪੁੱਛੋ ਕੋਈ ਮਾੜੇ ਬੰਦੇ ਨੇ ਕੋਈ ਨਸ਼ਾ ਕਰਨ ਵਾਲੇ ਨੇ ਕੋਈ ਵੀਚਨ ਵਾਲੇ ਨੇ ਜਿਹੜੇ ਕਰਨ ਵਾਲੇ ਨੇ ਉਹਨਾਂ ਨੂੰ ਆਪਾਂ ਐਡਮਿਟ ਕਰਵਾਈਏ ਹੈ ਜਿੱਦਾਂ ਹਸਪੀਟਲ ਦੇ ਫ੍ਰੀ ਆਫ ਕਾਸਟ ਵਿੱਚ ਚੜ੍ਹਦਾ ਕੇਂਦਰ ਜਿਹੜਾ ਇਲਾਜ ਕਰਦਾ ਇਹਨਾਂ ਦਾ ਜਿਹੜਾ ਬੱਚਾ ਬੀਲਿੰਗ ਆ ਜਾਂ ਪੇਰੈਂਟ ਜਿਨ੍ਹਾਂ ਨੇ ਜਾਂਦੇ ਨੇ ਉਹ ਸਾਡੇ ਨਾਲ ਸੰਪਰਕ ਕਰਨ ਉਹਨਾਂ ਨੂੰ ਆਪਾਂ ਨੰਬਰ ਵੀ ਪਰਸਨਲ ਦਿੱਤਾ ਕੋਈ ਵੀ ਨਸ਼ਾ ਵੇਚਣ ਵਾਲਾ ਬੰਦਾ ਉਹਦੇ ਬਾਰੇ ਤਾਂ ਇਨਫੋਰਮੇਸ਼ਨ ਦਿੱਤੀ ਜਾਏ ਵੀ ਅਸੀਂ ਉਹਦੇ ਬਾਅਦ ਸਭ ਤੋਂ ਸਖਤ ਕਾਰਵਾਈ ਕਰਾਂਗੇ ਤੇ ਇਹੀ ਗੱਲਾਂ ਨੇ ਜਿਹੜੀਆਂ ਸਾਡਾ ਚਾਹੀਦਾ ਸਰਕਾਰ ਦੀ ਸਾਡੇ ਸਾਹਿਬ ਦੀ ਸਿਸਟਮ ਸਾਡਾ ਆਮ ਪਬਲਿਕ ਤੱਕ ਪਹੁੰਚਾਉਣਾ ਹੈ ਇਸ ਤੋਂ ਇਲਾਵਾ ਹੂਰੀ ਨਸ਼ੇ ਦੀ ਰੋਕਥਾਮ ਲਈ ਰੋਡ ਪੀਕਟਲ ਨਸ਼ੇ ਦੀ ਰੋਕਥਾਮ ਲਈ ਜੀ ਅਸੀਂ ਡੇਟਾ ਕਰ ਰਹੇ ਹਾਂ ਸਾਡੇ ਜਿੰਨੇ ਵੀ ਇੱਥੇ ਏਰੀਆਸ ਨੇ ਜਿੱਥੇ ਸਾਨੂੰ ਇਨਫੋਰਮੇਸ਼ਨ ਆ ਕੇ ਸਪੈਸ਼ੀਅਲ ਕੀਤੀ ਹੋਈ ਰੀਡ ਕਰਦੇ ਆ ਤੇ ਇਹਨਾਂ ਦੇ ਪਰਚੇ ਵੀ ਦਵਾਂਗੇ ਸ਼ੇਰ ਇਸ ਤੋਂ ਲਾਵਾ ਸੀ ਹਰੇਕ ਬਾੜ ਦੇ ਵਿੱਚ ਜਿਵੇਂ ਪਰਸੋਂ ਦੀ ਬਟਿੰਡੀਆਂ ਹੋਣੇ ਜੀਪੀ ਦੀ ਬਾੜ ਨੰਬਰ 7 ਦੇ ਵਿੱਚ ਕੱਲ ਅਸੀਂ ਮਾਤਾ ਦਾ ਮੰਦਿਰ ਆ ਉੱਤੇ ਕੀਤੀ ਸੀ ਕਿ ਪਿਆਜ ਇੱਥੇ ਕਰ ਰਹੇ ਹਾਂ ਤੇ ਅਸੀਂ ਵਕਤ-ਵਕਤ ਸਾਰੇ ਬਾੜਾਂ ਦੇ ਵਿੱਚ ਕਰਾਂਗੇ ਇੱਕ ਦੋਾਰ ਪਰਨਾਬਦ ਤੇ ਵਕਤੋਂ ਦੇਗਾ ਸਾਰੇ ਕਿਤੇ ਕਰਾਂਗੇ ਮਿਸਕਲਾ ਵਿੱਚ ਤਾਂ ਕਿ ਤਾਂ ਦੇ ਵਿੱਚ ਚੱਲ ਰਿਹਾਗਾ ਬੱਚੇ ਨੂੰ ਜੀ ਬੱਚਿਆਂ ਨੂੰ ਵੀ ਅਸੀਂ ਸੈਮੀਨਾਰ ਲਾਵਾਂਗੇ ਜੀ ਉਹਨਾਂ ਦੇ ਤੇ ਬੱਚਿਆਂ ਨੂੰ ਵੀ ਸਿੱਖਿਆ ਕਰਾਂ ਕਿਉਂਕਿ ਬੱਚੇ ਹੀ ਆਪਣਾ ਪਾਉਣ ਵਾਲਾ ਪੁਨਿਕ ਨੇ ਉਹ ਮਾਰੀ ਸਕਦਾ ਟਾਈਮਰ ਪੈ ਜਾਂਦੇ ਨੇ ਕਿੱਥੀ ਦੇ ਮਾਰੇ ਦਬਾ ਕੰਦਾ ਵਾਕਿਆ ਨੂੰ ਖਰਾਬ ਕਰਦਾ ਉਹਨਾਂ ਨੂੰ ਤਾਂ ਸਾਡੀ ਟੀਮ ਵੀ ਬਣੀ ਹੋਈ ਹੈ ਲੱਗਦਾ ਉਸ ਆਂਖੇ ਦੇ ਅੰਦਰ ਉਹ ਵੀ ਅਵੇਅਰ ਕਰਦੇ ਰਹੇ ਕਿ ਅਸੀਂ ਨਾਲ ਹੁਕਮ ਜਿਹੀ ਆਪ ਦੇ ਕਰਦੇ ਦੇਖੋ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਨਸ਼ਿਆਂ ਦੇ ਖਿਲਾਫ ਅੱਜ ਸਾਡੀ ਟ੍ਰੱਕ ਯੂਨੀਅਨ ਦੇ ਵਿੱਚ ਕਟਵਾਲੀ ਇੰਚਾਰਜ ਸਰਦਾਰ ਜਸਲਿੰਦਰ ਸਿੰਘ ਜੀ ਆਏ ਸੀ ਉਹਨਾਂ ਨੇ ਮਤਲਬ ਵੀ ਸਾਡੇ ਆਪਰੇਟਰਾਂ ਨੂੰ ਇਹੀ ਕਿਹਾ ਵੀ ਫੁੱਲ ਕੇ ਦੱਸੋ ਜੇ ਕੋਈ ਦਸ਼ਾ ਕਰਦਾ ਹੈ ਜਾਂ ਕੋਈ ਤੁਹਾਨੂੰ ਗੁੰਮਰਾਹ ਕਰਦਾ ਵੀ ਆਪਣਾ ਪਰਸਨਲ ਨੰਬਰ ਵੀ ਦੇ ਕੇ ਗਏ। ਇੱਥੇ ਆਗੇ 450 ਦੇ ਤਰੀਕ ਆਪਣੇ ਟਰੱਕ ਆਪਰੇਟਰ ਹੈਗੇ। ਪੰਜਾਬ ਸਰਕਾਰ ਵੱਲੋਂ ਇਹ ਮਹਿੰਮ ਚਲਾਈ ਗਈ ਆ। ਜਿਸ ਚ ਕੀ ਅੱਜ ਨਾਬਾ ਕਤਵਾਲੀ ਤੋਂ ਐਸਐਚਓ ਸਾਹਿਬ ਦਸਵਿੰਦਰ ਸਿੰਘ ਜੀ ਸਾਡੀ ਟਰੱਕ ਯੂਨੀਅਨ ਵਿੱਚ ਪਹੁੰਚੇ ਜੋ ਕਿ ਇੱਕ ਸੈਮੀਨਾਰ ਦੇ ਰੂਪ ਵਿੱਚ ਕਹਿ ਲਓ ਜਾਂ ਜਾਗਰੂਕਤਾ ਦੇ ਰੂਪ ਵਿੱਚ ਕਹਿ ਲਓ ਜਿਸ ਵਿੱਚ ਕੀ ਉਹਨਾਂ ਨੇ ਆਪਰੇਟਰਾਂ ਨੂੰ ਜਾਗਰੂਕ ਕੀਤਾ ਕਿ ਕਈ ਵਾਰ ਕੀ ਹੁੰਦਾ ਕਿ ਕੋਈ ਬੰਦਾ ਨਸ਼ਾ ਵੇਚਦਾ ਤਾਂ ਅਸੀਂ ਦੱਸਣ ਤੋਂ ਕਤਰੌਣੇ। ਤਾਂ ਉਹਨਾਂ ਨੇ ਸਪੈਸ਼ਲੀ ਰეკਮੈਂਡ ਕੀਤਾ ਹੈ ਕਿ ਮੈਂ ਆਪਣਾ ਪਰਸਨਲ ਨੰਬਰ ਦੇ ਕੇ ਜਾਊਂਗਾ ਅਤੇ ਜੇਕਰ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ ਤਾਂ ਉਸ ਦੀ ਇਨਫੋਰਮੇਸ਼ਨ ਪ੍ਰਸ਼ਾਸਨ ਨੂੰ ਦਿੱਤੀ ਜਾਵੇ ਤੇ ਇਹੀ ਅਪੀਲ ਕੀਤੀ ਹੈ ਉਹਨਾਂ ਨੇ ਕਿਉਂਕਿ ਜਿਹੜਾ ਆਪਣਾ ਆਉਣ ਵਾਲਾ ਭਵਿੱਖਾ ਉਹਨੂੰ ਬਚਾਇਆ ਜਾ ਸਕੇ ਨਸ਼ਿਆਂ ਤੋਂ ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਹੈ ਉਹ ਬਹੁਤ ਭੈੜੀ ਲਤ ਲੋਕਾਂ ਨੂੰ ਲੱਗ ਚੁੱਕੀ ਹੈ ਜਿਸ ਕਾਰਨ ਅੱਜ ਕੱਲ੍ਹ ਸ਼ਹਿਰ ਵਿੱਚ ਆਪਾਂ ਦੇਖਦੇ ਹਾਂ ਕਿ ਜੋ ਚੋਰੀਆਂ ਡਕੈਤੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ ਉਹ ਵੀ ਸਿਰਫ ਇੱਕ ਨਸ਼ੇੜੀਆਂ ਦੀ ਵਜ੍ਹਾ ਨਾਲ ਹੀ ਆ ਸੋ ਪ੍ਰਸ਼ਾਸਨ ਦੀ ਇਹ ਹੀ ਅਪੀਲ ਹੈ ਵੀ ਕਿਸੇ ਨਾ ਕਿਸੇ ਤਰੀਕੇ ਜਿਵੇਂ ਵੀ ਹੋ ਸਕਦਾ ਹੈ ਵੀ ਸਮੁੱਚੇ ਜਿਵੇਂ ਟਰੱਕ ਆਪਰੇਟਰ ਯੂਨੀਅਨ ਹੋਊਗੀ ਹੋਰ ਵੀ ਜਥੇਬੰਦੀਆਂ ਹੋਊਗੀ ਸਹਿਯੋਗ ਦੇ ਕੇ ਇਸ ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕਰੇ।